ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। Bollywood ਜਗਤ ਤੋਂ ਇੱਕ ਦੁਖਦ ਖਬਰ ਸਾਹਮਣੇ ਆਈ। Bollywood actor ਤੇ ਬਤੌਰ ਕਾਮੇਡੀਅਨ Satish Shah ਦਾ ਅੱਜ ਦੇਹਾਂਤ ਹੋ ਗਿਆ। ਤੁਹਾਨੂੰ ਦੱਸ ਦਈਏ, ਐਕਟਰ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਕਿਡਨੀ ਫੇਲ ਹੋਣ ਦੇ ਕਾਰਨ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਐਕਟਰ ਨੇ ਚੁਹੱਤਰ ਸਾਲ ਦੀ ਉਮਰ 'ਚ ਆਖਰੀ ਸਾਹ ਲਿੱਤੀ। Satish Shah ਦਾ ਦੇਹਾਂਤ ਇੰਡਸਟਰੀ ਲਈ ਇੱਕ ਵੱਡਾ ਘਾਟਾ ਹੈ। ਉਹਨਾਂ ਦੀ ਦੇਹ ਨੂੰ ਬਾਂਦਰਾ ਸਥਿਤ ਉਹਨਾਂ ਦੇ ਕਲਾਮਵਰ ਘਰ ਲਿਆਂਦਾ ਜਾਵੇਗਾ ਤੇ ਅੰਤਿਮ ਸੰਸਕਾਰ ਕੱਲ੍ਹ ਛੱਬੀ ਅਕਤੂਬਰ ਨੂੰ ਕੀਤਾ ਜਾਵੇਗਾ। Satish Shah Bharat film ਤੇ ਟੈਲੀਵਿਜ਼ਨ ਇੰਡਸਟਰੀ ਦੇ ਇੱਕ ਜਾਣੇ ਪਛਾਣੇ ਅਦਾਕਾਰ ਸਨ, ਜਿਨ੍ਹਾਂ ਨੇ ਆਪਣੀ ਸ਼ਾਨਦਾਰ ਅਦਾਕਾਰੀ ਤੇ ਸ਼ਾਨਦਾਰ ਕਾਮਿਕ ਟਾਈਮਿੰਗ ਨਾਲ ਦਰਸ਼ਕਾਂ ਦੇ ਦਿਲਾਂ ਵਿੱਚ ਇੱਕ ਖਾਸ ਜਗ੍ਹਾ ਬਣਾਈ। Satish Shah ਨੇ ਸਭ ਤੋਂ ਪਹਿਲਾਂ ਥੀਏਟਰ 'ਚ ਆਪਣੀ ਅਦਾਕਾਰੀ ਦਾ ਪ੍ਰਦਰਸ਼ਨ ਕੀਤਾ ਤੇ ਫਿਰ ਅਜੀਬ ਦਾਸਤਾਨ ਨਾਲ Bollywood ਵਿੱਚ ਪ੍ਰਵੇਸ਼ ਕੀਤਾ ਸੀ। ਉਹਨਾਂ ਦੇ ਪ੍ਰਸਿੱਧ ਸ਼ੋਅ ਸਾਰਾ ਭਾਈ ਵਰਸਸ ਸਾਰਾ ਭਾਈ ਤੇ ਫਿਲਮਾਂ ਜਾਨੇ ਵੀ ਦੋ ਯਾਰੋ, ਮੈਂ ਹੂੰ ਨਾ, ਕਲ ਹੋ ਨਾ ਹੋ ਤੇ ਹੋਰ ਕਈ ਫਿਲਮਾਂ ਵਿੱਚ ਉਹਨਾਂ ਨੇ ਕੰਮ ਕੀਤਾ ਸੀ। ਸੋ ਹੁਣ ਉਹਨਾਂ ਦੇ ਫੈਨ ਉਹਨਾਂ ਦੀਆਂ ਭੂਮਿਕਾਵਾਂ ਨੂੰ ਸਦਾ ਯਾਦਾਂ ਵਿੱਚ ਹੀ ਰੱਖਣਗੇ। ਉਹਨਾਂ ਦੇ ਨਿਧਨ ਨਾਲ ਮਨੋਰੰਜਨ ਜਗਤ ਨੇ ਇੱਕ ਮਹਾਨ ਕਲਾਕਾਰ, ਹਾਸੇ ਤੇ ਸੁਲਤਾਨ ਤੇ ਦਰਸ਼ਕਾਂ ਦੇ ਦਿਲਾਂ 'ਚ ਰਹਿਣ ਵਾਲੇ ਵਿਅਕਤੀ ਅੱਜ ਹਮੇਸ਼ਾ ਲਈ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਉਹਨਾਂ ਦੇ ਦੇਹਾਂਤ ਨਾਲ ਸਿਰਫ ਉਹਨਾਂ ਦੇ ਪਰਿਵਾਰ ਨੂੰ ਨਹੀਂ ਬਲਕਿ ਉਹਨਾਂ ਦੇ ਪ੍ਰਸ਼ੰਸਕ ਜਿਹੜੇ ਨੇ ਉਹ ਵੀ ਗਹਿਰੇ ਸਦਮੇ 'ਚ ਨੇ, ਕਿਉਂਕਿ ਇਸ ਤੋਂ ਪਹਿਲਾਂ ਅਦਾਕਾਰ ਪੰਕਜ ਧੀਰ ਦਾ ਵੀ ਪਿਛਲੇ ਹਫਤੇ ਦੇਹਾਂਤ ਹੋ ਗਿਆ ਸੀ ਤੇ ਅੱਜ Satish Shah ਹਮੇਸ਼ਾ ਲਈ ਇਸ ਦੁਨੀਆ ਨੂੰ ਅਲਵਿਦਾ ਆਖ ਗਏ, ਜੋ ਕਿ ਇੰਡਸਟਰੀ ਲਈ ਇੱਕ ਬਹੁਤ ਹੀ ਵੱਡਾ ਘਾਟਾ ਹੈ।